ਹਾਂਜੀ ਭੈਣੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੀ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਸਰਦੀਆਂ ਵਾਲੇ ਸ਼ਾਲ, ਬਹੁਤ ਹੀ ਵਧੀਆ ਕੁਆਲਿਟੀ ਦੇ ਤੇ ਬਹੁਤ ਹੀ ਘੱਟ ਰੇਟ ਵਿੱਚ। ਇਹਨਾਂ ਤੋਂ ਬਿਨਾਂ ਸਾਡੇ ਕੋਲ ਹੋਰ ਵੀ ਕਈ ਤਰ੍ਹਾਂ ਦੇ ਸ਼ਾਲ ਨੇ ਜੋ ਪੂਰੀ ਵੀਡੀਓ ਵਿੱਚ ਆਪਾਂ ਨਹੀਂ ਦਿਖਾ ਸਕਦੇ, ਆਉਣ ਵਾਲੀਆਂ ਵੀਡੀਓ ਵਿੱਚ ਤੁਹਾਨੂੰ ਦੇਖਣ ਨੂੰ ਮਿਲਣਗੇ, ਤਾਂ ਤੁਸੀਂ ਅੱਜ ਇਹਨਾਂ ਵਿੱਚੋਂ ਦੇਖ ਸਕਦੇ ਹੋ। ਬਹੁਤ ਹੀ ਪਿਆਰੇ ਸ਼ਾਲ ਤੇ ਬਹੁਤ ਹੀ ਘੱਟ ਰੇਟਾਂ ਵਿੱਚ ਜੋ ਤੁਹਾਨੂੰ ਮਿਲਣ ਮਿਲਣਗੇ ਸਿਰਫ ਮੇਰੇ ਕੋਲੋਂ। ਇਸ ਤੋਂ ਬਿਨਾਂ ਆਪਣੇ ਕੋਲ ਸਰਦੀਆਂ ਦੇ ਪ੍ਰਿੰਟ ਵਿੱਚ ਵੀ ਸੂਟ ਮੌਜੂਦ ਨੇ ਜੋ ਆਪਾਂ ਤੁਹਾਨੂੰ ਪੂਰੇ ਨਹੀਂ ਦਿਖਾ ਸਕਦੇ, ਆਉਣ ਵਾਲੀਆਂ ਵੀਡੀਓ ਵਿੱਚ ਤੁਸੀਂ ਦੇਖੋਗੇ। ਤਾਂ ਕਿਸੇ ਵੀ ਤਰ੍ਹਾਂ ਦੀ ਕੋਈ ਸਵਾਲ ਲਈ, ਕਿਸੇ ਵੀ ਤਰ੍ਹਾਂ ਲਈ ਤੁਸੀਂ ਮੈਨੂੰ WhatsApp ਤੇ ਦਿੱਤੇ ਨੰਬਰ ਤੇ ਮੈਸੇਜ ਕਰ ਸਕਦੇ ਹੋ।